ਸਾਰਿਆਂ ਤੋਂ ਹੱਥ ਜੋੜ ਕੇ ਬੇਨਤੀ ਹੈ ਛੋਟੀ ਜੀ, ਸਾਰੇ ਭਰਾ ਭੈਣਾਂ ਬੈਠੀਆਂ ਨੇ ਆਪਣੀਆਂ, ਹਨਾ, ਇਹ ਨਹੀਂ ਕਿ ਸਾਨੂੰ ਚੁੱਲ ਮੱਚੀ ਹੈ, ਪਰ ਗੱਲ ਇਦਾਂ ਕਿ ਸਰ ਪਤਾ ਨਹੀਂ ਸਾਰੇ ਜ਼ਮੀਰ ਮਾਰ ਚੁੱਕੇ ਆ, ਕੀ ਮਸਲਾ ਆ। ਮੈਂ ਇੱਕ ਗੱਲ ਬੜੇ ਪਿਆਰ ਨਾਲ ਕਹੂੰਗਾ, ਕੋਈ ਲੜਾਈ ਨਹੀਂ। ਜਿਹਨੂੰ ਕਹਿੰਦੇ ਨਾ ਫੇਮ ਆ, ਕੋਈ ਨਹੀਂ, ਜਿਹਨੂੰ ਫੇਮ ਮਿਲਣਾ ਉਹ ਮੇਰੀ ਜਗ੍ਹਾ ਥਾਂ ਕੇ ਖੜੇ ਹੋ ਜਾਓ, ਕੋਈ ਚੱਕਰ ਨਹੀਂ। ਪਰ ਗੱਲ ਇਦਾਂ ਬਿਲਕੁਲ ਪਿਆਰ ਨਾਲ ਆ। ਪੁਲਿਸ ਵਾਲੇ ਵੀ ਬਹੁਤ ਅੱਛਾ ਆਪਣਾ ਕੰਮ ਕਰ ਰਹੇ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਗੱਲ ਦੀ ਬਹੁਤ ਛੋਟੀ, ਗੁਰਦੁਆਰਾ ਸਾਹਿਬ ਸਾਹਮਣੇ ਲੱਗੇ ਲੱਗਾ ਆ, ਠੀਕ ਹੈ ਜੀ। ਜਿਹਨੂੰ ਜੋ ਕਰਨਾ ਪਿਆਰ ਨਾਲ, ਹਨਾ। ਬਹੁਤ ਮਾੜੀਆਂ ਗੱਲਾਂ ਇਹ ਹੋ ਗਈਆਂ ਨੇ, ਫੈਮਿਲੀ ਆਉਣੀਆਂ ਬੰਦ ਹੋ ਗਈਆਂ ਨੇ ਬਿਲਕੁਲ, ਕੁੜੀਆਂ ਆਉਣੀਆਂ ਬੰਦ ਹੋ ਚੁੱਕੀਆਂ ਨੇ, ਅੱਛੇ ਘਰ ਦੀ ਜਿਹੜੀਆਂ ਨੇ, ਅੱਛੇ ਘਰ ਦੇ ਮੁੰਡੇ ਆਉਣੇ ਬੰਦ ਹੋ ਚੁੱਕੇ ਨੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਗਲਤ ਹੋ ਰਹੀਆਂ ਨੇ। ਔਰ ਸਭ ਤੋਂ ਜ਼ਿਆਦਾ ਮਾੜੀ ਗੱਲ ਇੱਥੇ ਇਹ ਹੋ ਰਹੀ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਦੇਹ ਵਪਾਰ ਦਾ ਕੰਮ ਚੱਲ ਰਿਹਾ, ਜੋ ਕਿ ਬਿਲਕੁਲ ਜਾਇਜ਼ ਨਹੀਂ। ਗੁਰੂ ਸਾਹਿਬ ਕਹਿੰਦੇ ਨੇ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਂਟ ਕਰੋ ਤਿਸ ਸੰਗ ਕਿਰਪਾਨ। ਜਿਹੜਾ ਗੁਰ ਦੀ ਨਿੰਦਿਆ ਕਰਦਾ ਉਹਨੂੰ ਕਿਰਪਾਨ ਸੰਗ ਮਾਰ ਦਿਓ। ਇੱਥੇ ਗੁਰ ਦਾ ਕਤਲ ਹੋ ਗਿਆ, ਠੀਕ ਹੈ ਜੀ। ਜੇ ਤੁਹਾਡੇ ਘਰ ਦੇ ਲਾਗੇ ਹੁੰਦਾ ਹੋਵੇ, ਆਪਾਂ ਉਹ ਵੀ ਕਹਿੰਦੇ ਹੋ ਵੀ ਮਾੜੀ ਗੱਲ ਹੈ, ਤੁਸੀਂ ਇਸ ਟਾਈਮ ਬਰਦਾਸ਼ਤ ਕਰੋਗੇ ਨਹੀਂ ਕਰੋਗੇ, ਹੈਨਾ? ਆਪਾਂ ਸਿਰਫ ਇੰਨੀ ਬੇਨਤੀ ਕਰ ਰਹੇ, ਗੁਰਦੁਆਰੇ ਦੇ ਲਾਗੇ ਨੇੜੇ ਤੇੜੇ ਤੁਸੀਂ ਵੀ ਕੋਈ ਖੜਦਾ ਟੋਕ ਲਿਆ ਕਰੋ ਤਾਂ ਆਪ ਵੀ ਨਾ, ਆਪਾਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਤੁਸੀਂ ਨਾ ਕਰੋ, ਪਲੇਸ ਚੇਂਜ ਕਰ ਦਿਓ, ਇੱਧਰ ਉੱਧਰ ਹੋ ਜਾਓ ਸਾਰੇ, ਸਾਨੂੰ ਕੋਈ ਲੈਣ ਦੇਣ ਨਹੀਂ। ਜੇ ਸਾਡੇ ਘਰ ਦੇ ਬਾਹਰ ਜਾਂ ਗੁਰੂ ਗੁਰਦੁਆਰੇ ਜਾਂ ਕਿਸੇ ਮੰਦਿਰ ਮਸਜਿਦ ਦੇ ਬਾਹਰ ਆਪਾਂ ਦੇਖ ਲਿਆ, ਮੈਂ ਨਾ ਸਰਦਾਰ ਦੇਖੂੰ, ਨਾ ਮੈਂ ਹਿੰਦੂ ਦੇਖੂੰ, ਨਾ ਮੁਸਲਮਾਨ, ਨਾ ਮੈਂ ਕੋਈ ਹੋਰ ਦੇਖੂੰ। ਮੈਂ ਸਰੇਆਮ ਕਹਿ ਰਿਹਾ, ਮੈਂ ਲੱਤਾਂ ਵੱਢ ਦੂੰ ਸਾਰਿਆਂ ਦੀ। ਬਾਈ ਫੈਮਿਲੀਜ਼ ਆਉਣੀਆਂ ਬੰਦ ਹੋ ਗਈਆਂ ਨੇ, ਹੱਦ ਹੋ ਗਈ। ਕੀ ਤਰੀਕਾ ਹੁੰਦਾ ਹੈ ਕਿਸੇ ਚੀਜ਼ ਦਾ? ਬਸ ਹੁਣ ਇਸ ਤੋਂ ਬਰਦਾਸ਼ਤ ਨਹੀਂ ਹੁੰਦਾ। ਠੀਕ ਹੈ ਬਾਈ, ਸਾਡੇ ਗੁਰੂ ਘਰ ਦੇ ਬਾਹਰ ਕੁੱਖ ਵੀ ਹੋਇਆ, ਮੈਂ ਕੋਈ ਖੜਾ ਦੇਖ ਲਿਆ, ਮੈਨੂੰ ਕੋਈ ਚੱਕਰ ਨਹੀਂ, ਪਰਚਾ ਮੇਰਾ ਠੋਕ ਲਓ ਜਾ ਕੇ, ਮੈਨੂੰ ਘੰਟਾ ਫਰਕ ਨਹੀਂ ਪੈਣਾ, ਪਰ ਸਾਡੇ ਗੁਰੂ ਘਰ ਦੇ ਲਈ ਕੰਮ ਨਹੀਂ ਹੋਣਾ। ਆਪਾਂ ਵੀ ਮਾੜੇ ਹਾਂ, ਆਪਾਂ ਕਿਹੜੇ ਕਿਹੜੇ ਠੀਕ ਹੀ ਹਾਂ, ਆਪਾਂ ਕਿਹੜੇ, ਹੈਨਾ? ਪਰ ਜੇ ਕੋਈ ਗਲਤ ਚੀਜ਼ ਹੋ ਗਈ, ਮੈਂ ਲੱਤਾਂ ਵੱਢ ਦੂੰ ਸਾਰਿਆਂ ਦੀ। ਸਾਫ਼ ਕਰੋ, ਤੁਹਾਡਾ ਫਰਜ਼ ਹੈ ਪਹਿਲੇ ਮੇਰੇ ਤੋਂ ਜ਼ਿਆਦਾ ਵੀ ਮੇਰੇ ਵਿੱਚ ਤੋਂ ਵੱਡੇ ਵੀ ਖੜੇ ਹੋਣੇ ਆ।
ਕੁੱਟੋ ਬਾਬੇ, ਤੁਹਾਡੇ ਨਾਲ ਹੈ, ਕੁੱਟੋ, ਜਿੰਨਾ ਕੁੱਟਣਾ ਓਨਾ ਕੁੱਟੋ।
ਬਾਈ ਰੋਕਿਆ ਕਰੋ, ਬਿਲਕੁਲ ਬਿਲਕੁਲ ਸਰ, ਹਨਾ, ਫਿਰ ਰੋਕਿਆ ਕਰੋ, ਕਿਰਪਾ ਕਰੋ।